ਜਿਹੜੇ ਪੰਜਾਬੀ ਵੀਰ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਕੈਨੇਡਾ ਵਿੱਚ ਜਾ ਰਹੇ ਹਨ, ਕੈਨੇਡਾ ਵਿਚਲੇ ਹਾਲਾਤਾਂ ਨੂੰ ਸਰਜੀਤ ਹੇਰ ਦੀ ਕਲਮ ਨੇ ਇਉਂ ਬਿਆਨ ਕੀਤਾ, ਸੁਣਨਾ ਜ਼ਰਾ ਗੌਰ ਦੇ ਨਾਲ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਗੱਲ ਸਰਵਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨਹੀਂ ਸਰਦਾ। ਇੱਕ ਕਿਸ਼ਤਾਂ ਘਰ ਦੀਆਂ, ਇੱਕ ਕਿਸ਼ਤਾਂ ਘਰ ਦੀਆਂ, ਦੂਜੀ ਬਿੱਲ ਬੱਤੀਆਂ ਮੱਤ ਮਾਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੀ 15 ਵਰ੍ਹਿਆਂ ਦੀ, ਮੇਰੀ ਹਲ ਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ੍ਹ ਜਾਂ ਡਾਊਨ ਟਾਊਨ ਦੀ ਗੱਡੀ। ਆ ਝਾੜੂ ਫੇਰ ਰਹੀ, ਆ ਝਾੜੂ ਫੇਰ ਰਹੀ, ਅੱਧੀ ਰਾਤੀਂ ਧੌਲੀ ਦਾੜ੍ਹੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਜਦ ਨੂੰਹ ਨੇ ਭਰਾ ਆਪਣਾ ਪਿੰਡੋਂ ਪੜ੍ਹਨ ਲਈ ਬੁਲਵਾਇਆ, ਬਾਪੂ ਤੇ ਬੇਬੇ ਦਾ ਮੰਜਾ ਬੇਸਮੈਂਟ ਵਿੱਚ ਡਾਹਿਆ। ਓ ਬੁੱਢਿਆਂ ਹੱਡਾਂ ਨੂੰ, ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜ੍ਹੀ ਹਮੇਸ਼ਾ ਠਾਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ।
ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ ਵਿੱਚ ਬੁਰਕੀਆਂ ਪਾਉਂਦਾ, ਕਹੇ ਟੇਬਲ ਤੇ ਬਹਿ ਕੇ ਤੁਹਾਨੂੰ ਲੰਚ ਨਹੀਂ ਕਰਨਾ ਆਉਂਦਾ। ਡਰ ਡਰ ਕੇ ਦਿਨ ਕੱਟਣੇ, ਡਰ ਡਰ ਕੇ ਦਿਨ ਕੱਟਣੇ, ਦਾਦੇ ਖੇਡੀ ਖੇਡ ਨਿਆਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੋਹਣੀ ਨੂੰ ਪੁੱਤ ਗੱਲ ਕਰਦੇ, ਕਹਿੰਦੇ ਮਹਾਰਾਜ ਸੁੱਖ ਰੱਖੂ, ਬੇਬੇ ਤੇ ਬਾਪੂ ਦੀ ਪੈਨਸ਼ਨ ਘਰ ਦਾ ਖਰਚਾ ਚੱਕੂ। ਇਨਕਮ ਆਪਣੀ ਦੋਹਾਂ ਦੀ, ਇਨਕਮ ਆਪਣੀ ਦੋਹਾਂ ਦੀ, ਸਿੱਧੀ ਜਾਊ ਬੈਂਕ ਨੂੰ ਸਾਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਸਰਜੀਤ ਹੇਅਰ ਦੀ ਮੈਂ ਇੱਕ ਨਾ ਮੰਨੀ ਹੁਣ ਪਛਤਾਵਾਂ, ਇਸ ਕਲੇ ਕੈਨੇਡਾ ਤੋਂ ਚੰਗੇ ਕਾਉਂਕੇ ਤੇ ਜਗਰਾਵਾਂ। ਹੁਣ ਜੀ ਕਰਦਾ ਛੇਤੀ, ਹੁਣ ਜੀ ਕਰਦਾ ਛੇਤੀ ਜਾਈਏ ਪਿੰਡ ਨੂੰ ਮਾਰੀ ਉਡਾਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ।